ਭਾਜੀ, ਅੱਤਵਾਦੀ ਦੱਸਿਆ ਜਾ ਰਿਹਾ ਨੌਜਵਾਨੀ ਨੂੰ। ਜੇ ਅੱਤਵਾਦੀ ਏਦਾਂ ਦੇ ਤਾਂ ਅਸੀਂ ਇੱਥੇ ਹੈਗੇ ਅੱਤਵਾਦੀ, ਫਿਰ ਠੀਕ ਹੈ। ਸਿੱਖ ਕੌਮ ਨੂੰ ਸਰਕਾਰ ਨੇ ਕਦੇ ਸਰਦਾਰ ਦਾ ਟੈਗ ਨਹੀਂ ਦਿੱਤਾ, ਅੱਤਵਾਦ ਦਾ ਹੀ ਟੈਗ ਦਿੱਤਾ। ਹੁਣ ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ ਨਾ ਵੀ ਕਿਉਂ ਦਿੱਤਾ। ਦੱਸੋ ਕੀ ਏਦਾਂ ਦਾ ਗਲਤ ਕੁਝ ਕੀਤਾ? ਡੂੰਘਾਈ ਨਾਲ ਸੋਚਿਆ ਜਾਵੇ ਵੀ ਇਹਨਾਂ ਦੇ ਹੀ ਚਲਾਨ ਕੱਟੇ ਜਾਂਦੇ ਆ, ਇਹਨਾਂ ਨੂੰ ਹੀ ਭਾਜੀ ਬੌਂਡ ਕੀਤੇ ਜਾਂਦੇ ਟਰੈਕਟਰ, ਕਿੰਨੇ ਕਿੰਨੇ ਚਲਾਨ ਕੱਟ ਦਿੰਦੇ। ਇੰਨਾ ਤਾਂ ਜ਼ਿਮੀਂਦਾਰ ਕੋਲ ਭਾਜੀ ਹੁੰਦਾ ਹੀ ਨਹੀਂ ਜਿੰਨੇ ਚਲਾਨ ਭਰ ਦਿੰਦੇ। ਹਿਮਾਚਲ ਤੋਂ ਆ ਗਈ ਜੀ ਸੇਵਾ, ਹਰਿਆਣੇ ਤੋਂ ਆ ਗਈ ਸੇਵਾ। ਕੋਈ ਕਰਦਾ ਸੇਵਾ ਭਾਜੀ? ਕੋਈ ਵੀ ਨਹੀਂ ਕਰਦਾ। ਪੰਜਾਬ ਹੀ ਕਰ ਰਿਹਾ, ਪੰਜਾਬ ਲਈ ਕਰ ਰਹੇ ਆ। ਭਾਜੀ, ਅੱਤਵਾਦੀ ਦੱਸਿਆ ਜਾ ਰਿਹਾ ਨੌਜਵਾਨੀ ਨੂੰ। ਜੇ ਅੱਤਵਾਦੀ ਏਦਾਂ ਦੇ ਤਾਂ ਅਸੀਂ ਇੱਥੇ ਹੈਗੇ ਅੱਤਵਾਦੀ, ਫਿਰ ਠੀਕ ਹੈ। ਅੱਤਵਾਦੀ ਦੱਸਿਆ ਜਾਂਦਾ ਨੌਜਵਾਨਾਂ ਨੂੰ। ਅੱਤਵਾਦ ਏਦਾਂ ਦਾ ਹੁੰਦਾ ਤਾਂ ਫਿਰ ਅਸੀਂ ਅੱਤਵਾਦੀ ਹਾਂ ਭਾਜੀ। ਅਸੀਂ ਖੁਦ ਕਹਿ ਰਹੇ ਹਾਂ ਨਾ। ਬਾਕੀ ਮਾਲਕ ਹੈ ਭਾਜੀ ਕਰਨ ਕਰਾਉਣ ਵਾਲਾ, ਇਹ ਤਾਂ ਅਸੀਂ ਤਾਂ ਸੇਵਾ ਕਰ ਰਹੇ ਹਾਂ। ਸਾਡੀ ਸੇਵਾ ਲਾਈ ਹੈ, ਸਾਡੀ ਕੀ ਪੰਜਾਬ ਦੀ ਲਾਈ ਸਾਰੇ ਦੀ। ਤੇ ਜਿੱਥੇ ਜਿੱਥੇ ਵੀ ਹੜ੍ਹ ਪ੍ਰਭਾਵਿਤ ਹੈ ਏਰੀਆ ਹੈ, ਉੱਥੇ ਉੱਥੇ ਸਮਾਨ ਲੈ ਕੇ ਪੁੱਜਾਂਗੇ, ਪੁੱਜਦੇ ਰਵਾਂਗੇ। ਤੇ ਜਿੰਨੀ ਵੀ ਸੇਵਾ ਮਾਲਕ ਨੇ ਦਿੱਤੀ ਕਰਾਂਗੇ। ਬਾਕੀ ਅੱਗੇ ਵੀ ਜੋ ਵੀ ਸਰਦਾ ਵਰਦਾ ਹੋਇਆ ਨਗਰ ਤੋਂ, ਪਿੰਡ ਚਾਂਦਪੁਰ ਰੁੜਕੀ ਭਾਜੀ ਸਾਡਾ।
ਇਹ ਕਿਉਂ ਮਹਿਸੂਸ ਕਰਦੇ ਹੋ ਤੁਸੀਂ ਕਿ ਸਾਨੂੰ ਅੱਤਵਾਦੀ ਕਿਹਾ ਜਾਂਦਾ ਹੈ?
ਭਾਜੀ, ਕਿਉਂਕਿ ਕਹਿੰਦੀ ਹੈ, ਸਰਕਾਰ ਕਹਿੰਦੀ ਹੈ। ਸਿੱਖ ਕੌਮ ਨੂੰ ਸਰਕਾਰ ਨੇ ਕਦੇ ਸਰਦਾਰ ਦਾ ਟੈਗ ਨਹੀਂ ਦਿੱਤਾ, ਅੱਤਵਾਦ ਦਾ ਹੀ ਟੈਗ ਦਿੱਤਾ। ਹੁਣ ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ ਨਾ ਵੀ ਕਿਉਂ ਦਿੱਤਾ। ਦੱਸੋ ਕੀ ਏਦਾਂ ਦਾ ਗਲਤ ਕੁਝ ਕੀਤਾ? ਇਹ ਤਾਂ ਉਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਨਾ, ਕਿਉਂ ਦਿੱਤਾ ਅੱਤਵਾਦ ਦਾ ਟੈਗ। ਤੁਹਾਡੇ ਸਾਹਮਣੇ ਹੀ ਹੈ, ਜਾਂ ਤਾਂ ਦੱਸੋ ਵੀ ਨਹੀਂ ਸਰਕਾਰ ਕਹਿੰਦੀ ਅੱਤਵਾਦ।
ਜਦੋਂ ਹਾਲਾਤ ਨਾਰਮਲ ਹੁੰਦੇ, ਉਦੋਂ ਇਹਨਾਂ ਟਰੈਕਟਰ ਟਰਾਲੀਆਂ ਦੇ ਚਲਾਨ ਕੱਟੇ ਜਾਂਦੇ ਆ।
ਬਿਲਕੁਲ, ਬਿਲਕੁਲ ਭਾਜੀ, ਇਹ ਤਾਂ ਗੱਲ ਬਹੁਤ ਹੀ ਮਤਲਬ ਡੂੰਘਾਈ ਨਾਲ ਸੋਚਿਆ ਜਾਵੇ ਵੀ ਇਹਨਾਂ ਦੇ ਹੀ ਚਲਾਨ ਕੱਟੇ ਜਾਂਦੇ ਆ। ਇਹਨਾਂ ਨੂੰ ਹੀ ਭਾਜੀ ਕਹਿ ਲਓ ਵੀ ਬੌਂਡ ਕੀਤੇ ਜਾਂਦੇ ਟਰੈਕਟਰ ਤੇ ਕਿੰਨੇ ਕਿੰਨੇ ਚਲਾਨ ਕੱਟ ਦਿੰਦੇ। ਇੰਨਾ ਤਾਂ ਜ਼ਿਮੀਂਦਾਰ ਕੋਲ ਭਾਜੀ ਹੁੰਦਾ ਹੀ ਨਹੀਂ ਜਿੰਨੇ ਚਲਾਨ ਭਰ ਦਿੰਦੇ।
ਪਰ ਅੱਜ ਉਹੀ ਜ਼ਿਮੀਂਦਾਰ ਪੱਲਿਓਂ ਖਰਚ ਕੇ ਜਾਂ ਹੋਰ ਕੋਈ ਇੱਕ ਛੋਟਾ ਕਿਸਾਨ ਹੈ ਜਿਹੜਾ ਗਰੀਬ ਕਿਸਾਨ ਪਹੁੰਚ ਰਿਹਾ ਉਹਨਾਂ ਲੋਕਾਂ ਨੂੰ।
ਬਿਲਕੁਲ ਭਾਜੀ, ਸਾਰਾ ਪੰਜਾਬ ਹੀ ਪੁੱਜ ਰਿਹਾ, ਟਰੈਕਟਰ ਲੈ ਕੇ ਪੁੱਜ ਰਹੇ। ਕੋਈ ਦੇਖਿਆ ਵੀ ਹਿਮਾਚਲ ਤੋਂ ਆ ਗਈ ਜੀ ਸੇਵਾ, ਹਰਿਆਣੇ ਤੋਂ ਆ ਗਈ ਸੇਵਾ? ਕੋਈ ਕਰਦਾ ਸੇਵਾ ਭਾਜੀ? ਕੋਈ ਵੀ ਨਹੀਂ ਕਰਦਾ। ਪੰਜਾਬ ਹੀ ਕਰ ਰਿਹਾ, ਪੰਜਾਬ ਲਈ ਕਰ ਰਹੇ ਆ। ਅੱਛਾ, ਜੇ ਹੋਰ ਕਿਤੇ ਹੜ੍ਹ ਆਏ ਹੁੰਦੇ ਤਾਂ ਪੰਜਾਬ ਤੁਰਦਾ ਭਾਜੀ, ਹਰੇਕ ਜਗ੍ਹਾ ਤੁਰਦਾ, ਪਰ ਪੰਜਾਬ ਨਾਲ ਕੌਣ ਤੁਰਿਆ? ਸਿਰਫ ਪੰਜਾਬੀ।
ਪੰਜਾਬ ਮੋਹਰੇ ਜੀ, ਜਿੰਦਾਬਾਦ, ਪੰਜਾਬ ਮੋਹਰੇ, ਪੰਜਾਬ ਮੋਹਰੇ ਰਹੂਗਾ ਜੀ। ਹਾਂਜੀ, ਹੜ੍ਹ ਦਾ
ਬੋਲੇ ਸੋ ਨਿਹਾਲ।
ਓਕੇ ਵੀਰ ਜੀ, ਆਪਾਂ ਲੇਟ ਹੋ ਰਹੇ ਹਾਂ।
ਭਾਜੀ, ਅੱਤਵਾਦੀ ਦੱਸਿਆ ਜਾ ਰਿਹਾ ਨੌਜਵਾਨੀ ਨੂੰ। ਜੇ ਅੱਤਵਾਦੀ ਏਦਾਂ ਦੇ ਤਾਂ ਅਸੀਂ ਇੱਥੇ ਹੈਗੇ ਅੱਤਵਾਦੀ, ਫਿਰ ਠੀਕ ਹੈ। ਸਿੱਖ ਕੌਮ ਨੂੰ ਸਰਕਾਰ ਨੇ ਕਦੇ ਸਰਦਾਰ ਦਾ ਟੈਗ ਨਹੀਂ ਦਿੱਤਾ, ਅੱਤਵਾਦ ਦਾ ਹੀ ਟੈਗ ਦਿੱਤਾ। ਹੁਣ ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ ਨਾ ਵੀ ਕਿਉਂ ਦਿੱਤਾ। ਦੱਸੋ ਕੀ ਏਦਾਂ ਦਾ ਗਲਤ ਕੁਝ ਕੀਤਾ? ਡੂੰਘਾਈ ਨਾਲ ਸੋਚਿਆ ਜਾਵੇ ਵੀ ਇਹਨਾਂ ਦੇ ਹੀ ਚਲਾਨ ਕੱਟੇ ਜਾਂਦੇ ਆ, ਇਹਨਾਂ ਨੂੰ ਹੀ ਭਾਜੀ ਬੌਂਡ ਕੀਤੇ ਜਾਂਦੇ ਟਰੈਕਟਰ, ਕਿੰਨੇ ਕਿੰਨੇ ਚਲਾਨ ਕੱਟ ਦਿੰਦੇ। ਇੰਨਾ ਤਾਂ ਜ਼ਿਮੀਂਦਾਰ ਕੋਲ ਭਾਜੀ ਹੁੰਦਾ ਹੀ ਨਹੀਂ ਜਿੰਨੇ ਚਲਾਨ ਭਰ ਦਿੰਦੇ। ਹਿਮਾਚਲ ਤੋਂ ਆ ਗਈ ਜੀ ਸੇਵਾ, ਹਰਿਆਣੇ ਤੋਂ ਆ ਗਈ ਸੇਵਾ, ਕੋਈ ਕਰਦਾ ਸੇਵਾ ਭਾਜੀ? ਕੋਈ ਵੀ ਨਹੀਂ ਕਰਦਾ। ਪੰਜਾਬ ਹੀ ਕਰ ਰਿਹਾ, ਪੰਜਾਬ ਲਈ ਕਰ ਰਹੇ ਆ। ਭਾਜੀ, ਅੱਤਵਾਦੀ ਦੱਸਿਆ ਜਾ ਰਿਹਾ ਨੌਜਵਾਨੀ ਨੂੰ। ਜੇ ਅੱਤਵਾਦੀ ਏਦਾਂ ਦੇ ਤਾਂ ਅਸੀਂ ਇੱਥੇ ਹੈਗੇ ਅੱਤਵਾਦੀ, ਫਿਰ ਠੀਕ ਹੈ। ਅੱਤਵਾਦੀ ਦੱਸਿਆ ਜਾਂਦਾ ਨੌਜਵਾਨਾਂ ਨੂੰ। ਅੱਤਵਾਦ ਏਦਾਂ ਦਾ ਹੁੰਦਾ ਤਾਂ ਫਿਰ ਅਸੀਂ ਅੱਤਵਾਦੀ ਹਾਂ ਭਾਜੀ। ਅਸੀਂ ਖੁਦ ਕਹਿ ਰਹੇ ਹਾਂ ਨਾ। ਬਾਕੀ ਮਾਲਕ ਹੈ ਭਾਜੀ ਕਰਨ ਕਰਾਉਣ ਵਾਲਾ, ਇਹ ਤਾਂ ਅਸੀਂ ਤਾਂ ਸੇਵਾ ਕਰ ਰਹੇ ਹਾਂ। ਸਾਡੀ ਸੇਵਾ ਲਾਈ ਹੈ, ਸਾਡੀ ਕੀ ਪੰਜਾਬ ਦੀ ਲਾਈ ਸਾਰੇ ਦੀ। ਤੇ ਜਿੱਥੇ ਜਿੱਥੇ ਵੀ ਹੜ੍ਹ ਪ੍ਰਭਾਵਿਤ ਏਰੀਆ ਹੈ, ਉੱਥੇ ਉੱਥੇ ਸਮਾਨ ਲੈ ਕੇ ਪੁੱਜਾਂਗੇ, ਪੁੱਜਦੇ ਰਵਾਂਗੇ। ਤੇ ਜਿੰਨੀ ਵੀ ਸੇਵਾ ਮਾਲਕ ਨੇ ਦਿੱਤੀ ਕਰਾਂਗੇ। ਬਾਕੀ ਅੱਗੇ ਵੀ ਜੋ ਵੀ ਸਰਦਾ ਵਰਦਾ ਹੋਇਆ ਨਗਰ ਤੋਂ, ਪਿੰਡ ਚਾਂਦਪੁਰ ਰੁੜਕੀ ਭਾਜੀ ਸਾਡਾ।
ਇਹ ਕਿਉਂ ਮਹਿਸੂਸ ਕਰਦੇ ਹੋ ਤੁਸੀਂ ਕਿ ਸਾਨੂੰ ਅੱਤਵਾਦੀ ਕਿਹਾ ਜਾਂਦਾ ਹੈ?
ਭਾਜੀ, ਕਿਉਂਕਿ ਕਹਿੰਦੀ ਹੈ, ਸਰਕਾਰ ਕਹਿੰਦੀ ਹੈ। ਸਿੱਖ ਕੌਮ ਨੂੰ ਸਰਕਾਰ ਨੇ ਕਦੇ ਸਰਦਾਰ ਦਾ ਟੈਗ ਨਹੀਂ ਦਿੱਤਾ, ਅੱਤਵਾਦ ਦਾ ਹੀ ਟੈਗ ਦਿੱਤਾ। ਹੁਣ ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ ਨਾ ਵੀ ਕਿਉਂ ਦਿੱਤਾ। ਦੱਸੋ ਕੀ ਏਦਾਂ ਦਾ ਗਲਤ ਕੁਝ ਕੀਤਾ? ਇਹ ਤਾਂ ਉਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਨਾ, ਕਿਉਂ ਦਿੱਤਾ ਅੱਤਵਾਦ ਦਾ ਟੈਗ। ਤੁਹਾਡੇ ਸਾਹਮਣੇ ਹੀ ਹੈ, ਜਾਂ ਤਾਂ ਦੱਸੋ ਵੀ ਨਹੀਂ ਸਰਕਾਰ ਕਹਿੰਦੀ ਅੱਤਵਾਦ।
ਜਦੋਂ ਹਾਲਾਤ ਨਾਰਮਲ ਹੁੰਦੇ, ਉਦੋਂ ਇਹਨਾਂ ਟਰੈਕਟਰ ਟਰਾਲੀਆਂ ਦੇ ਚਲਾਨ ਕੱਟੇ ਜਾਂਦੇ ਆ।
ਬਿਲਕੁਲ, ਬਿਲਕੁਲ ਭਾਜੀ, ਇਹ ਤਾਂ ਗੱਲ ਬਹੁਤ ਹੀ ਮਤਲਬ ਡੂੰਘਾਈ ਨਾਲ ਸੋਚਿਆ ਜਾਵੇ ਵੀ ਇਹਨਾਂ ਦੇ ਹੀ ਚਲਾਨ ਕੱਟੇ ਜਾਂਦੇ ਆ। ਇਹਨਾਂ ਨੂੰ ਹੀ ਭਾਜੀ ਕਹਿ ਲਓ ਵੀ ਬੌਂਡ ਕੀਤੇ ਜਾਂਦੇ ਟਰੈਕਟਰ ਤੇ ਕਿੰਨੇ ਕਿੰਨੇ ਚਲਾਨ ਕੱਟ ਦਿੰਦੇ। ਇੰਨਾ ਤਾਂ ਜ਼ਿਮੀਂਦਾਰ ਕੋਲ ਭਾਜੀ ਹੁੰਦਾ ਹੀ ਨਹੀਂ ਜਿੰਨੇ ਚਲਾਨ ਭਰ ਦਿੰਦੇ।
ਪਰ ਅੱਜ ਉਹੀ ਜ਼ਿਮੀਂਦਾਰ ਪੱਲਿਓਂ ਖਰਚ ਕੇ ਜਾਂ ਹੋਰ ਕੋਈ ਇੱਕ ਛੋਟਾ ਕਿਸਾਨ ਹੈ ਜਿਹੜਾ ਗਰੀਬ ਕਿਸਾਨ, ਪਹੁੰਚ ਰਿਹਾ ਉਹਨਾਂ ਲੋਕਾਂ ਨੂੰ।
ਬਿਲਕੁਲ ਭਾਜੀ, ਸਾਰਾ ਪੰਜਾਬ ਹੀ ਪੁੱਜ ਰਿਹਾ, ਟਰੈਕਟਰ ਲੈ ਕੇ ਪੁੱਜ ਰਹੇ। ਕੋਈ ਦੇਖਿਆ ਵੀ ਹਿਮਾਚਲ ਤੋਂ ਆ ਗਈ ਜੀ ਸੇਵਾ, ਹਰਿਆਣੇ ਤੋਂ ਆ ਗਈ ਸੇਵਾ, ਕੋਈ ਕਰਦਾ ਸੇਵਾ ਭਾਜੀ? ਕੋਈ ਵੀ ਨਹੀਂ ਕਰਦਾ। ਪੰਜਾਬ ਹੀ ਕਰ ਰਿਹਾ, ਪੰਜਾਬ ਲਈ ਕਰ ਰਹੇ ਆ। ਅੱਛਾ, ਜੇ ਹੋਰ ਕਿਤੇ ਹੜ੍ਹ ਆਏ ਹੁੰਦੇ ਤਾਂ ਪੰਜਾਬ ਤੁਰਦਾ ਭਾਜੀ, ਹਰੇਕ ਜਗ੍ਹਾ ਤੁਰਦਾ, ਪਰ ਪੰਜਾਬ ਨਾਲ ਕੌਣ ਤੁਰਿਆ? ਸਿਰਫ ਪੰਜਾਬੀ।
ਪੰਜਾਬ ਮੋਹਰੇ ਜੀ, ਜਿੰਦਾਬਾਦ, ਪੰਜਾਬ ਮੋਹਰੇ, ਪੰਜਾਬ ਮੋਹਰੇ ਰਹੂਗਾ ਜੀ। ਹਾਂਜੀ, ਹੜ੍ਹ ਦਾ
ਬੋਲੇ ਸੋ ਨਿਹਾਲ।
ਓਕੇ ਵੀਰ ਜੀ, ਆਪਾਂ ਲੇਟ ਹੋ ਰਹੇ।